ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਮੋੜ ਮੰਡੀ ਪਹੁੰਚੇ ਸੀਗੇ ਤੇ ਆਪਾਂ ਤੁਹਾਨੂੰ ਮੱਝਾਂ ਦੇ ਰੇਟ ਚੈੱਕ ਕਰਾਉਣੇ ਆ ਤੇ ਆਜੋ ਗੱਲਬਾਤ ਕਰਾਉਣੀ ਆ ਤੇ ਚੈਨਲ ਨੂੰ ਫੋਲੋ ਕਰ ਲਿਓ, ਬੜਾ ਟਾਈਮ ਨਹੀਂ ਲੈਂਦੇ।
ਬੋਲੀ ਨਾ ਜੀ ਮੇਰੇ ਨਾਲ।
ਲੈ ਵੀ ਆਪਾਂ ਨਾ ਤੁਹਾਨੂੰ ਆਹ ਮੱਝ ਦਿਖਾਉਣੇ ਆ, ਬਾਈ ਲੈ ਕੇ ਆਏ ਸੀਗੇ, ਘਰੇਲੂ ਮੱਝ ਆ ਬਾਈਆਂ ਦਾ, ਕੋਈ ਵਪਾਰ ਦਾ ਕੰਮ ਨਹੀਂ। ਮੈਂ ਪਹਿਲਾਂ ਗੱਲਬਾਤ ਕੀਤੀ ਸੀ ਤੇ ਥੱਲੋਂ ਪੂਰੀ ਚੰਗੀ ਤਿਆਰ ਆ, ਥੋੜੀ ਜਿਹੀ ਅੰਦਰਲੀ ਸਾਈਡ ਤੇ ਜ਼ਰੂਰ ਹੈਗੀ ਆ। ਤੇ ਬਾਈ ਤੋਰੀ ਮਾੜੀ ਜੀ ਕਰਾਂ ਤੇ ਆਪਾਂ ਦਿਖਾ ਦਈਏ ਹਨਾ, ਤੁਹਾਨੂੰ ਰੇਟ ਵੀ ਪਤਾ ਕਰਾਵਾਂਗੇ। ਤੇ ਸਿੰਗਾ ਸੁੰਗਾਂ ਦੀ ਚੈੱਕ ਕਰ ਲਓ ਮਿੱਤਰੋ ਹਨਾ। ਤੇ ਮੱਝ ਊਂ ਚੰਗੀ ਆ, ਵਜਨ ਵਜਨ ਵੀ ਦੇਖ ਲਓ ਤੁਸੀਂ, ਲੇਵਾ ਵੀ ਖੁੱਲਾ ਹੈਗਾ। ਇੱਕ ਡੰਗ ਦਾ ਜਿਵੇਂ ਆਪਾਂ ਕਰੀਏ ਵੀ ਮੰਡੀ ਦੇ ਵਿੱਚ ਬਾਈਆਂ ਨੇ ਦੁੱਧ ਤਾਂ ਰੋਕਿਆ ਹੀ ਰੋਕਿਆ ਹੋਇਆ ਹਨਾ, ਇਹਦੀ ਤਾਂ ਕੋਈ ਉਹੀ ਨਹੀਂ ਹੈਗੀ। ਬਾਕੀ ਥੱਲੋਂ ਤੇ ਹਾਈਟ ਮੀਡੀਅਮ ਚੰਗੀ ਆ, ਜਾਤ ਵਾਲੀ ਆ। ਤੇ ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ।
ਭੈਣ ਚੋਦ ਹਾਸੀ ਨਾ ਨਿਕਲ ਜੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਦਾ ਨਾਮ ਦੱਸੋ।
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ।
ਹਾਂਜੀ, ਪਿੰਡ ਬਰੇ ਸਾਹਿਬ ਬਾਈ।
ਪਿੰਡ ਬਾਈ? ਬਰੇ ਸਾਹਿਬ।
ਹਾਂਜੀ, ਬਲਾਡੇ ਕੋਲੇ।
ਕਿੱਥੇ ਰਹਿ ਗਿਆ ਬਾਈ? ਬਲਾਡੇ ਕੋਲੇ।
ਹਾਂਜੀ
ਠੀਕ ਆ। ਤੇ ਬਾਈ ਜਿਹੜੀ ਆਪਾਂ ਮੱਝ ਦਿਖਾਈ ਆ, ਪਹਿਲਾਂ ਐਂ ਦੱਸੋ ਵਪਾਰ ਦਾ ਕੰਮ ਆ?
ਹਾਂਜੀ। ਨਾ ਜੀ, ਘਰੇਲੂ ਹੈ।
ਠੀਕ ਆ, ਠੀਕ ਹੈ। ਤੇ ਬਾਈ ਕਿੰਨਵੇਂ ਸੂਏ ਸੂਈ ਹੋਈ ਆ, ਕਿੰਨਾ ਦੁੱਧ ਆ?
ਤੀਜੇ ਸੂਏ ਸੂਈ ਹੈ ਜੀ। 12 ਲੀਟਰ ਤਿਆਰ ਹੈ ਇਸ ਟਾਈਮ।
ਜਮਾ?
ਹਾਂਜੀ, 12 ਦਿਨਾਂ ਦੀ ਸੂਈ ਹੈ।
ਠੀਕ ਆ। ਦਿਨ ਕਿੰਨੇ ਕੁ ਹੋ ਗਏ?
12 ਦਿਨਾਂ ਦੀ ਸੂਈ ਹੈ।
12 ਦਿਨਾਂ ਦੀ ਸੂਈ ਆ।
ਹਾਂਜੀ, 1.10।
ਰੇਟ ਕੀ ਕਰਦਾ ਇਹਦਾ? ਹਾਂ ਨਾ
ਹਾਂ ਨਾ, ਆਪਾਂ 95 ਦੀ ਦੇਣੀ ਆ ਬਾਈ।
95 ਦੀ। ਮਾਨਦਾਨ ਕਰ ਦੇਗਾ?
ਮਾਨਤਾਨ ਹੋ ਜੂ ਚੱਲ ਮਾੜਾ ਮੋਟਾ।
ਨੰਬਰ ਦੱਸ ਤੇਰਾ।
88723 68618 68618 18।
61600 68618।
ਹਾਂਜੀ, ਓਕੇ।
ਠੀਕ ਆ ਬਾਈ, ਧੰਨਵਾਦ ਤੇਰਾ। ਤੇ ਲੈ ਵੀ ਮਿੱਤਰੋ ਪਸੰਦ ਕਰਿਓ ਹਨਾ ਮੱਝ। ਤੇ ਆਜੋ ਅੱਗੇ ਹੋਰ ਦਿਖਾਉਣੇ ਆ। ਲੈ ਵੀ ਮਿੱਤਰੋ ਤੁਹਾਨੂੰ ਨਾ ਇੱਕ ਬੱਲੀ ਮੈਂ ਦਿਖਾਉਣਾ ਮੈਂ, ਤੇ ਥਣਾ ਸੁਣਾ ਦੀ ਤੁਸੀਂ ਦੇਖ ਲਓ, ਚੈੱਕ ਕਰ ਲਿਓ ਕਰਾਂ, ਨੇੜੇ ਲਾਤਾ ਕੈਮਰਾ। ਤੇ ਬਾਕੀ ਲੰਮੀ ਬਹੁਤ ਆ, ਬੇਲ ਐਡੀ ਹੁੰਦੀ ਨਹੀਂ ਕਿਸੇ ਮੈਂ ਦੀ, ਟਾਵੀਆਂ ਮੱਝਾਂ ਹੁੰਦੀਆਂ ਜਿਹੜੀਆਂ ਇੰਨੀਆਂ ਲੰਮੀਆਂ ਹੁੰਦੀਆਂ ਜਾਣ ਤੋਂ ਭਾਵ ਦੇਖ ਲਓ ਹੁਣ ਤੁਸੀਂ ਹਨਾ, ਹਾਈਟ ਵੀ ਚੰਗੀ ਆ ਤੇ ਲੰਮੀ ਬਹੁਤ ਆ ਮੱਝ ਬੇਲ ਦੀ। ਤੇ ਇਧਰੋਂ ਖਾਣ ਥੂਣ ਦੇਖ ਲਓ ਹਨਾ। ਤੇ ਕਰਾਉਣੇ ਆ ਬਾਈ ਨਾਲ ਗੱਲਬਾਤ, ਕੀ ਦੁੱਧ ਦਾ ਰਿਕਾਰਡ ਰਹਿੰਦਾ। ਤੇ ਹਾਂ ਬਈ ਮੈਨੂੰ ਐਂ ਦੱਸ ਪਹਿਲਾਂ ਤੇਰਾ ਨਾਂ ਕੀ ਆ?
ਸੁਖਜੀਤ ਬਾਈ।
ਸਰਜੀਤ, ਸੁਖਜੀਤ।
ਸੁਖਜੀਤ, ਨੰਗਲ ਖੁਰਦ।
ਤੇ ਪਿੰਡ? ਨੰਗਲ ਖੁਰਦ। ਠੀਕ ਆ। ਤੇਰੇ ਪਿੰਡ ਤਾਂ ਚੰਗੀਆਂ ਮੱਝਾਂ ਹੁੰਦੀਆਂ ਬਾਈ ਹਨਾ।
ਹਾਂ ਹਾਂ, ਵਧੀਆ ਮੱਝਾਂ। ਹਾਂ,
ਤੇ ਮੈਨੂੰ ਐਂ ਦੱਸ ਜਿਹੜੀ ਆਹ ਮੱਝ ਹੈਗੀ ਕਿੰਨਾ ਦੁੱਧ ਦਿੰਦੀ ਆ, ਕਿੰਨਵੇਂ ਸੂਏ ਆ?
16 ਲੀਟਰ ਆ, ਤੀਜੇ ਸੂਏ।
ਤੀਜਾ ਸੂਆ, 16 ਲੀਟਰ। ਤੇ ਰੇਟ ਜਮਾ
ਰੇਟ ਆ ਬਸ 1.20 ਦੀ ਦੇਵਾਂਗੇ, 1.40 ਮੰਗਦੇ ਆ।
1.40 ਮੰਗਦਾ, 1.20 ਦੀ ਦੇਂਗਾ। ਤੇ 16 ਦੀ ਗਾਰੰਟੀ ਹੋਊ ਜਮਾ?
ਗਾਰੰਟੀ ਜਮਾਂ ਦਵਾ ਕੇ ਦੇਵਾਂਗੇ ਬਾਈ ਘਰੋਂ ਲਾ ਦੀ।
ਜੇ ਨਾ ਹੋਇਆ ਫੇਰ ਜੁਰਮਾਨਾ ਲਾ ਦਗੇ, ਚਵਾ ਕੇ ਦੇਂਗਾ 16 ਲੀਟਰ।
ਹਾਂ, 94652 97175, 652 97175।
ਠੀਕ ਹੈ। ਨੰਬਰ ਬੋਲ ਦੇ। 94। ਚੱਲ ਠੀਕ ਆ ਫਿਰ ਆਜੋ ਵੀ ਅੱਗੇ ਹੋਰ ਦਿਖਾਉਣੇ ਆ। ਲੈ ਵੀ ਮਿੱਤਰੋ ਇੱਕ ਮੱਝ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਹਨਾ। ਸਿੰਗ ਸੁੰਗ ਚੰਗਾ ਤੇ ਲੰਮੀ ਇਹ ਵੀ ਬਹੁਤ ਆ, ਮੱਝਾਂ ਚੰਗੀਆਂ ਨੇ। ਤੇ ਇਧਰੋਂ ਥਣਾ ਥੁਣਾ ਦੀ ਤੋਰ ਦੇ, ਲੰਮੀ ਤੋਰ ਤੇ ਕਰਾਂ ਦੇਖੋ ਤੁਸੀਂ ਹਨਾ, ਥੱਲੋਂ ਥੋੜੀਆਂ ਜਿਹੀਆਂ ਲੱਤਾਂ ਤਾਂ ਐ ਕਰਦੀ ਜਿਵੇਂ ਜੁੜੀਆਂ ਜੀਆਂ ਹਨਾ। ਤੇ ਉਹ ਚੰਗੀ ਆ, ਬਾਕੀ ਕੱਦ ਕਾਠ ਵੀ ਚੰਗਾ। ਤੇ ਬਈ ਇਹ ਕਿੰਨਵੇਂ ਸੂਏ ਆ?
ਇਹ ਤੀਜੇ,
ਤੀਜੇ। ਠੀਕ ਹੈ। ਇਹਦਾ ਦੁੱਧ ਕਿੰਨਾ ਗਾ?
ਇਹਦਾ 14 ਲੀਟਰ ਤਿਆਰ ਆ।
14 ਲੀਟਰ। ਇਹਦਾ ਰੇਟ ਕੀ ਰਹੂ?
ਇਹਦਾ ਰੇਟ ਮੰਗਦੇ ਦਾ 35 ਆ ਯਾਰ, 1.20 ਦੀ ਦੇ ਦਾਂ।
ਹਾਂ, 1.20 ਦੀ। ਠੀਕ ਆ, ਇਹ ਵੀ 1.20 ਦੀ। ਤੇ ਦੁੱਧ ਬਈ ਯਾਰ 14 ਲੀਟਰ ਤੇ ਰੇਟ ਥੋੜਾ ਜਿਹਾ ਵੱਧ ਨਹੀਂ ਜਮਾ? ਹਾਂ ਨਾ ਦੱਸ ਦੇ।
ਨਹੀਂ, ਦੁੱਧ ਵਧੂਗੀ ਬਾਈ, ਇਹ ਸੂਈ ਨੂੰ ਥੋੜੇ ਦਿਨ ਹੋਇਆ।
ਅੱਛਾ, ਦੁੱਧ ਵਧੂਗੀ। ਠੀਕ ਆ, ਚੱਲ ਬਈ ਫਿਰ ਇੱਕ ਮੱਝ ਬਾਈ ਕੋਲ ਆ ਸੀ, ਅੱਗੇ ਆਪਾਂ ਹੋਰ ਦਿਖਾਉਣੇ ਆ ਹਨਾ ਕੋਈ ਚੰਗੀ ਮੈਂ। ਲੈ ਵੀ ਮਿੱਤਰੋ, ਆਪਾਂ ਨਾ ਹੁਣ ਇੱਕ ਆਹ ਝੋਟੀ ਦਿਖਾਉਣੇ ਆ ਹਨਾ। ਤੁਸੀਂ ਇਹ ਦੇਖੋ, ਬੜੀ ਸਾਫ਼ ਆ ਝੋਟੀ ਤੇ ਬੜੀ ਸਾਫ਼ ਆ ਝੋਟੀ ਬਾਈ। ਤੋਰੀ ਇੱਧਰ ਨੂੰ ਕਰਾਂ, ਚੰਗੀ ਆ। ਦੇਖੋ ਤੁਸੀਂ ਇਹ ਸਾਈਡ ਕੋਈ ਤੋਂ ਦੇਖੋ ਹਨਾ, ਬਾਕੀ ਥੱਲੋਂ ਦੇਖੋ ਮੜੀ ਪਈ ਆ ਮੜੀ। ਇਹ ਆਹਾ ਹਾ, ਲੈ ਇਹ ਚੱਕਿਓ ਕਰਾ। ਠੀਕ ਹੈ ਨਾ? ਉੱਤੋਂ ਬਾਡੀ ਬੋਡੀ ਦੀ ਬਣਤਰ ਦੇਖੋ ਤੇ ਸਿੰਗ ਸੁੰਗ ਵੀ ਚੰਗਾ। ਤੇ ਕਰਾਉਣੇ ਆ ਬਾਈ ਨਾਲ ਗੱਲਬਾਤ, ਕੀ ਮੁੱਲ ਰੱਖਦਾ ਹਨਾ, ਤੇ ਪਤਾ ਲੈਨੇ ਆ ਬਾਈ ਦਾ ਨੰਬਰ ਦਾ। ਤੇ ਆਜੋ। ਹਾਂ ਬਾਈ, ਮੈਨੂੰ ਪਹਿਲਾਂ ਤਾਂ ਤੇਰਾ ਨਾਂ ਦੱਸੀ ਤੇਰਾ।
ਨਾਮ ਮੇਰਾ ਲਖਵੀਰ ਸਿੰਘ ਆ ਜੀ।
ਪਿੰਡ?
ਨਈਆਂ ਵਾਲਾ ਜੀ।
ਨਈਆਂ ਵਾਲਾ।
ਹਾਂਜੀ।
ਠੀਕ ਆ, ਜਿਹੜੀ ਆਹ ਤੇਰੀ ਝੋਟੀ ਆ ਗਈ, ਕਿੰਨਵੇਂ ਸੂਏ ਆ?
ਹਾਂਜੀ। ਇਹ ਦੂਜੇ ਸੂਏ ਜੀ।
ਸੂਈ ਹੋਈ ਆ?
ਹਾਂਜੀ।
ਕਿੰਨਾ ਦੁੱਧ ਤਿਆਰ ਆ?
12 ਕਿਲੋ ਤਿਆਰ ਆਈ, 7 ਦਿਨ ਹੋ ਗਏ ਸੂਈ ਨੂੰ।
7 ਦਿਨ ਹੋ ਗਏ ਸੂਈ ਨੂੰ, 12 ਕਿਲੋ।
ਮਗਰ ਕੱਟੀ ਆ।
ਠੀਕ ਆ, ਮਗਰ ਕੱਟੀ।
ਹਾਂਜੀ।
ਤੇ ਰੇਟ ਕਿੰਨਾ ਕਰਦਾ ਇਹਦਾ?
ਰੇਟ 1.10 ਆ ਜੀ।
ਜਾਂ ਐ ਨਾ ਕਰ, ਜਮਾ ਸਹੀ ਫਿਰ ਨੰਬਰ ਬੋਲ ਦੇ।
ਹਾਂਜੀ। ਜਮਾ 95 ਦੀ ਦੇਣੀ ਹੈ ਜੀ। ਨੰਬਰ 94635 38252 ਜੀ।
ਠੀਕ ਆ ਬਾਈ, ਲੈ ਬੰਨ ਲਾ ਕਰਾਂ ਤੇ ਇੱਕ ਵਾਰੀ ਦਰਸ਼ਨ ਹੋਰ ਕਰਾ ਦਈਏ ਝੋਟੀ ਦੇ ਹਨਾ। ਤੇ ਇਧਰੋਂ ਗਾਹਕ ਵੀ ਲੱਗੀ ਜਾਂਦੇ ਆ।
ਆਹ ਕਰ।
ਤੇ ਆਜੋ, ਲੈ ਵੀ ਆਜੋ, ਇੱਕ ਮੱਝ ਹੋਰ ਦਿਖਾਉਣਾ ਮੈਂ ਤੁਹਾਨੂੰ ਤੇ ਫਿਰ ਇਸ ਤੋਂ ਬਾਅਦ ਆਪਾਂ ਕਰਾਂਗੇ ਵੀਡੀਓ ਬੰਦ। ਤੇ ਥੱਲੋਂ ਇਹ ਵੀ ਚੰਗੀ ਆ ਹਨਾ, ਪਿਸਤੌਲਾਂ ਵਰਗੇ ਥਣ ਆਗੇ, ਪਿਸਤੌਲਾਂ ਵਰਗੇ ਚੰਗੀ ਆ ਹਨਾ। ਤੇ ਬਾਈ ਮੈਨੂੰ ਐ ਦੱਸ, ਕਿੰਨਾ ਦੁੱਧ?
ਹਾਂਜੀ। ਦੁੱਧ 15 ਕਿਲੋ ਹੈ ਜੀ।
15 ਬਾਹਲਾ ਹੋ ਜਾਂਦਾ।
ਮੈਂ ਕਿਹਾ ਜੀ ਮਿਣ ਕੇ ਲੈ ਜੇ।
ਕਿਹੜਾ ਪਿੰਡ ਆ ਤੇਰਾ?
ਤਪਾ ਮੰਡੀ ਜੀ।
ਤੇ ਕੀ ਰੇਟ ਕਰਤਾ ਇਹਦਾ?
ਮੁੱਲ ਤਾਂ ਡੂਢ ਹੈ ਜੀ, ਸਵਾ ਦੀ ਦੇਣੀ ਹੈ ਜੀ।
ਬਾਹਲਾ ਹੈਗਾ, ਸਹੀ ਸਹੀ ਖਿੱਚ ਕੇ ਜੇ ਕਰਦੇ।
ਸਵਾ ਦੀ ਦੇਣੀ ਹੈ ਜੀ।
ਅੱਛਾ, ਨੰਬਰ
9219955629 ਜੀ।
ਬੰਨ ਦੇ ਕਰਾਂ। ਲੈ ਵੀ ਕਰਿਓ ਚੈੱਕ। ਤੇ ਬਾਕੀ ਨਾ ਅੱਜ ਜਿਵੇਂ ਬਾਈ ਰੇਟ ਕੀਤਾ ਇਹਨੇ ਥੋੜਾ ਜਿਹਾ ਜ਼ਿਆਦਾ ਹੈਗਾ, ਇੰਨੇ ਦੀ ਮੱਝ ਜੇ ਬਾਈ ਚਲੋ ਹੋ ਜਾਂਦੀ ਹੈ ਕਈ ਵਾਰੀ ਹਨਾ। ਤੇ ਬਾਕੀ ਮੱਝ ਦੇ ਦੂ ਬਾਈ, ਗੱਲਬਾਤ ਕਰ ਲਿਓ ਫਿਰ ਆਪਾਂ ਜਿਹੜਾ ਓਵਰਵਿਊ ਉਹ ਚੈੱਕ ਕਰਾ ਦਿੰਦੇ ਆ।
ਇਹ ਕਹਿੰਦਾ ਵੇਚ ਕੇ ਹੀ ਹਟੂ ਅੱਜ ਕਹਿੰਦਾ। ਹਾਂ ਹਾਂ।
ਲੈ ਵੀ ਮਿੱਤਰੋ ਹਨਾ, ਮਾਹੌਲ ਦੇਖ ਲਓ ਤੁਸੀਂ, ਹੱਥ ਦਾ ਮਾਹੌਲ ਆ, ਪਰ ਰਿਹਾ ਅੱਜ ਪੂਰਾ ਜੱਚ ਕੇ ਮੰਦਾ, ਇਹ ਕੋਈ ਸ਼ੱਕ ਨਹੀਂ ਹੈਗਾ ਹਨਾ। ਰੇਟ ਭਾਵੇਂ ਕੋਈ ਬੰਦਾ ਕਿੰਨੀ ਮਰਜ਼ੀ ਕਰੀ ਜਾਣ, ਪਰ ਅੱਜ ਮੌੜਾਂ ਦੀ ਮੰਡੀ ਨੇ ਚੀਕਾਂ ਮਰਵਾਤੀਆਂ, ਚੀਕਾਂ। ਬਹੁਤ ਮੰਦਾ ਸੀਗਾ। ਠੀਕ ਹੈ, ਤੇ ਧੰਨਵਾਦ। ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ। ਜਲਦ ਕਿਸੇ ਨਵੀਂ ਵੀਡੀਓ ਦੇ ਵਿੱਚ ਹੋਰ ਮਿਲਾਂਗੇ, ਉਸ ਟਾਈਮ ਤੱਕ ਲਈ ਰੱਬ ਰਾਖਾ। ਧੰਨਵਾਦ ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਨੇ।